ਗੋਲ ਹਿੱਸਾ।
ਹਾਂ, ਜੈਕ ਨਵੇਂ ਮੈਂ ਦੇਖ ਲਏ।
ਜੈਕ ਨਵੇਂ, ਜੈਕ ਨਵੇਂ, ਸਲਿੱਪਾਂ ਲੱਗੀਆਂ ਪਈਆਂ ਜੇ, ਉਹ ਦੇਖੋ।
ਬਾਕੀ ਪੇਂਟ ਕੁਆਲਿਟੀ ਬਾਈ ਤੁਸੀਂ ਦੇਖ ਸਕਦੇ ਆ, ਸਾਰਾ ਕੁਝ ਜੋ ਵੀ ਹੈ।
ਟੂਕੇ ਦਾ ਪੇਂਟ ਆ,
ਟੂ ਕੇ ਦਾ ਪੇਂਟ ਆ। ਇਹ ਚੌਦਾਂ ਸਤਾਰਾਂ ਟਰਾਲਾ ਏ, ਪੰਜ ਤਿੰਨ ਫੁੱਟਾ ਬਿੱਟ ਲੱਗਿਆ ਵਾ ਬਾਈ, ਜਾਲੀ ਲੱਗੀ ਵੀ ਆ ਤੇ ਜੈਕ ਵੀ ਤੁਹਾਨੂੰ ਦਿਖਾ ਦਿੰਦੇ ਬਾਈ ਇਹਦੇ ਹੇਠ double ਜੈਕ ਲੱਗਿਆ ਪਿਆ ਬਾਈ।
ਜਾਲੀ ਲੱਗੀ ਹੋਈ, double ਜੈਕ। ਆ ਮੂਹਰੇ ਘੋੜੀ ਲੰਬੀ ਆ, ਘੋੜੀ ਬਹੁਤ ਲੰਬੀ ਆ।
ਘੋੜੀ ਘੋੜੀ ਲੰਬੀ ਵੀ ਆ, ਦੁਆਲੇ ਡਿਜ਼ਾਈਨ ਕਰਨਾ।
ਹਾਂ, ਬਾਕੀ ਆਹ ਤੁਸੀਂ ਗਾਡਰ ਗੁੱਡਰ ਜਿਹਾ ਦੇਖ ਸਕਦੇ ਬਾਈ, ਇਹ ਵੀ ਵਧੀਆ ਲੱਗਿਆ ਪਿਆ ਇਹ।
ਇਹ ਗਾਰਡਰ ਨਹੀਂ, ਚੈਨਰੇ ਲੱਗੇ ਆ ਬੜੇ।
ਆਹ ਆਹ ਅੰਕਲ ਗਾਡਰ ਹੁੰਦਾ ਕਿਆ ਹੁੰਦਾ?
ਇਹ ਨਹੀਂ, ਇਹ ਚੈਨਰੀ ਹੈ ਜੀ, ਇਹ ਇੱਧਰ ਆਪਣੇ ਨਵੇਂ ਸ਼ਹਿਰ ਵੱਲ ਬਿਲਗੇ ਵੱਲ ਆ, ਇਹੀ ਚਾਸੀ ਕਹਿੰਦੇ ਇਹਨੂੰ, ਚਾਸੀ ਉਹ ਲਾਉਨੇ ਆ ਜੀ।
ਹੂੰ ਚਾਸੀ। ਹਾਂ, ਤੇ ਬਾਕੀ ਜਿਹੜਾ ਹਿੱਸਾ ਬਾਈ ਉਹ ਰੇਲ ਵਾਲਾ ਏ। ਆਹ ਟਰਾਲਾ ਬਕਾਊ ਆ ਬਾਈ ਜੀ, ਦੇਖ ਲਓ। ਉਹ ਪੂਰੀ ਮੋਟਰਸਾਈਕਲ ਆਉਂਦਾ ਇੱਕ ਮਿੰਟ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਤੇ ਪਹਿਲਾਂ ਸਾਡੇ ਬੰਦਿਆਂ ਨੂੰ ਮਿਲੋ ਇੱਧਰ ਟੌਰਾਂ ਸ਼ੌਰ।
ਕੌਣ ਹੋ? ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ,
ਸਤਿ ਸ੍ਰੀ ਅਕਾਲ ਜੀ।
ਵਿਆਹ ਹੈ, ਵਿਆਹ ਅੱਜ ਪ੍ਰਧਾਨ ਵਾਲਾ ਆ ਤੂੰ ਉੱਧਰ ਹੈ।
ਵਿਆਹ 'ਚ ਹੱਥ ਹੈ। ਨਾ ਨਾ ਠੀਕ ਹੈ। ਉਧਰ ਵੀ ਬਾਈ ਅਸੀਂ ਸਾਰਾ ਕੰਮ ਕੁਮ ਕਰਾਤਾ, ਰੈਡੀ ਹੈ ਤੇ ਭੋਗ ਪੈ ਗਿਆ ਬਾਈ ਖੰਡਵਾਰ ਸਾਹਿਬ ਦਾ।
ਆ ਤਾਂ ਹੁਣ ਹੁਣ ਤੀਵੀਆਂ ਗਈਆਂ ਭਾਈ, ਭੋਗ ਤੇ ਆਈਆਂ, ਭੋਗ ਪੈ ਗਿਆ ਸੀ ਸਵੇਰ ਦੇ ਉੱਧਰ ਤੇ ਸਾਜਰੇ ਛੇ ਵਜੇ ਤੇ।
ਹਾਂ,
ਹੁਣ ਮੈਂ ਆ ਕੇ ਕੱਪੜੇ ਕੁਪੜੇ ਖੋਲੇ ਤੇ ਮੈਂ ਚੱਲ ਘਰਾਂ ਬੈਠ।
ਪੰਡਤ ਜੀ ਮਿਲ ਗਏ ਅੱਜ।
ਪੰਡਿਤ ਜੀ ਆ ਗਏ ਅੱਜ।
ਹਾਂਜੀ ਹਾਂਜੀ, ਸਭ ਠੀਕ ਹੈ ਜੀ, ਸਭ ਠੀਕ ਹੈ।
ਅੰਕਲ ਜੀ ਹੋ ਠੀਕ ਹੈ ਭਾਈ? ਬੰਟੀ ਕਹਿੰਦਾ ਹਾਂ
ਪੰਡਿਤ ਜੀ ਮੰਨਦੇ ਨਹੀਂ, ਕਹਿੰਦੇ ਬਈ ਬੱਕੀ, ਮੈਂ ਬੱਕੀ ਤੇਰੀ ਹੋਣ ਟਾ ਦੇਣੀ।
ਅੰਕਲ ਬੱਖੀ ਦੁਖਦੀ,
ਉਹ ਨਹੀਂ ਨਹੀਂ ਨਹੀਂ,
ਮੈਂ ਨਹੀਂ,
ਬੱਖੀ ਠੀਕ ਹੈ
ਬੱਖੀਓ ਠੀਕ ਆ ਮੇਰੀ ਤਾਂ, ਬੱਖੀਓ ਠੀਕ ਆ।
ਅੰਕਲ? ਜਾ ਬੰਟੀ ਕੋ ਆ ਗਿਆ, ਸਿੱਧਾ ਹੋ ਗਿਆ ਕਿ ਮੈਂ ਠੀਕ ਹੈ।
ਨਹੀਂ, ਬੰਟੀ ਕੋਲ ਮੈਂ ਊਂ ਵੀ ਮੇਲਣ ਆ ਜਾ ਸਾਲੇ, ਤਾਂ ਵੀ ਲੋਕ ਐ ਸ਼ੱਕ ਕਰਦੇ ਵੀ ਬੰਟੀ ਕੋਲ ਕਾਹਤੇ ਗਏ ਐ।
ਹਾਂ
ਹਾਂ, ਪਲਾਉਂਦਾ ਮੈਨੂੰ ਦੁੱਧ ਆ, ਪਰ ਸਮਝ ਨੇ ਹੋਰ ਕੁਛ।
ਬੰਟੀ ਗੋਲੀ ਦਾ ਨਹੀਂ ਖੜਾ ਦਿੰਦਾ।
ਉਹ ਨਹੀਂ, ਉਧਰ ਬਹਿ ਗਿਆ ਮੇਰੇ ਕੋਲ, ਅੰਦਰ ਆ ਕੇ ਇਹ ਅੰਦਰ ਬੈਠਾ ਵਾ।
ਆ ਪੁੱਛ ਲੈ ਜਿਹਨੇ ਟਰਾਲਾ ਲਿਆਂਦਾ।
ਚੱਲ ਮੈਂ ਤਾਂ ਜਦੋਂ ਟਰਾਲਾ ਲਿਆਂਦਾ, ਚੱਲ ਮੈਂ ਲੱਗਿਆ ਆਪਣਾ ਕੰਮ ਕਰਨ, ਉਹ ਨਾਲਾ ਚੋ ਮੈਂ ਪਿੱਛੇ ਚੋਂ ਜਦੇ ਕਹੇ ਤਰ ਵੀ
ਹਾਂ, ਦੁੱਧ ਪੀਤਾ ਮੈਂ ਵੀ ਕੋਲੇ ਦਾ। ਹੂੰ
ਹੂੰ ਹੂੰ
ਰੋਕੋ ਗੱਡੀ, ਲਾਉਣਾ ਘੁੱਟ।
ਹਾਂ
ਇਹ ਕਹਿੰਦੇ ਨਹੀਂ ਨਹੀਂ, ਤੂੰ ਚੱਲ ਘਰ ਨੂੰ, ਉੱਥੇ ਹੀ ਘਰੇ ਲਾਉਂਗੇ। ਤੇ ਉਰੇ ਆ ਕੇ ਮੈਂ ਲਾਉਣ ਲੱਗ ਗਿਆ, ਤੁਸੀਂ ਤਾਂ ਦੁੱਧ ਪੀਂਦੇ ਰਹੇ।
ਹੂੰ
ਲੋਕਾਂ ਨੇ ਐ ਸ਼ੱਕ ਕਰੀ ਵੀ ਹਾਂ ਪਤਾ ਨਹੀਂ ਕਿੰਨੀ,
ਨਾ
ਹਾਂ, ਕਹਿੰਦੇ ਬੰਟੀ
ਇਹ ਤਾਂ ਕਦੇ
ਨਾ ਠੀਕ
ਨੇ ਪਾਲਟੀ ਕਰ ਲਈ, ਘਰ ਦੇ ਸਾਲੇ ਮੇਰੇ ਪੰਨੂ ਔਖੇ ਹੋਈ ਜਾਣ।
ਟੱਚ ਨਹੀਂ ਕਰੀ ਇਹਦੇ ਨਾਲ।
ਹਾਂ, ਮੈਂ ਕਿਹਾ ਸਾਲੋ ਬੰਟੀ ਬੰਦਾ ਹੈ, ਕਿਤੇ ਲੁੱਟ ਪੈ ਗਈ। ਹਾਂ
ਉਹ ਚੱਲ ਉਹਦਾ ਬਾਈ ਹਾਸੀ ਮਜ਼ਾਕ ਚੱਲਦਾ ਰਹਿੰਦਾ।
ਹੋਰ ਬਾਈ,
ਠੀਕ ਹੈ,
ਹਾਂ, ਗਾਹਾਂ ਗਰਮੀਆਂ ਆ ਜਾਣੀਆਂ, ਪਜਾਮਾ ਦਾ ਪਾਣੀ ਚੱਲ ਪੈਣਾ।
ਜੋਹਰ ਬਾਈ ਚੱਲ ਮੈਂ
ਜੌਂ ਵਾਲਾ ਪਾਣੀ ਲਿਆ ਕਰਨਾ ਫਿਰ
ਰਾਤ ਮੈਂ ਖੜਾ ਜਿੱਕਿਆ ਕਹਿੰਦਾ ਕਿਹੜੀ ਗੋਲੀ ਖਾਧੀ ਬਾ, ਗੋਲੀ ਕਿਹੜੀ ਖਾਧੀ ਵੀ ਹੈ ਵਾਲੀ
ਲੈ ਦੱਸ, ਸਾਡਾ ਪਿਆਰ ਆ ਯਾਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ
ਬਾਟੀ ਗੋਲੀ ਮਿਲਦੀ ਹੋਣੀ ਹੁਣ
ਮਿਲ ਜਾਂਦੀ ਆ
ਆ।
ਮਿਲ ਜਾਂਦੀ ਹੈ। ਭਾਈ ਬੰਟੀ ਦੀ ਸਲਾਹ ਬਣੀ ਆ ਟਰਾਲਾ ਵੇਚਣੇ ਦੀ। ਇਹ ਕਹਿੰਦਾ ਵੀ ਮੈਂ ਸੋਲਾਂ ਫੁੱਟਾ ਲੈਣਾ ਹੈ।
ਵੀ ਸੋਲਾਂ ਫੁੱਟਾ ਲੈ ਆਉਣਾ ਯਾਰ, ਸੋਲਾਂ ਜਾਂ ਅਠਾਰਾਂ
ਵੀ ਇਹ ਕਹਿੰਦਾ ਵੀ ਚੌ ਵੀ ਮੈਂ ਉਹ ਕਿਹਾ ਬੰਟੀ ਬੋਰੀਆਂ।
ਫਿਰ ਇਹ ਮੰਡੀ ਚ ਲਾਉਂਦਾ ਟਰਾਲਾ, ਮੈਂ ਉਦਣ ਵੀ ਇਹਨੂੰ ਕਿਹਾ ਤਾਂ ਇਹ
ਸੈਲਰ।
ਹਾਂ
ਇਹ ਹੈ ਕਿਸੇ ਨੂੰ ਘਰ ਰੱਖਣ ਨੂੰ double ਜੈਕ ਟਰਾਲਾ ਆਮ ਲੋਟ ਆ, ਇਹਨੇ ਲਾਉਣਾ ਮੰਡੀਆਂ 'ਚ,
ਹੂੰ
ਇਹ ਕਹਿੰਦੇ ਤਾਂ ਜੈਕ ਵਾਲਾ ਨਹੀਂ ਲੈਣਾ ਬਸ।
ਉੱਥੇ ਸੋਲਾਂ ਚਾਹੀਦਾ, ਅਠਾਰਾਂ ਚਾਹੀਦਾ।
ਹੂੰ
ਹੁਣ ਪੰਡਤ ਜੀ ਕਾ ਨੁਕਸ ਕੱਢ ਰਹੇ, ਕਹਿੰਦਾ ਤਾਂ ਜੈਕ ਵਾਲਾ ਨਹੀਂ ਤਾਂ ਲੈਣਾ ਹੈਗਾ, ਇੱਕ ਟਰਾਲਾ ਹੁਣ ਤਾਂ ਬੜਾ ਲੈਣਾ। ਤਾਂ ਮੈਂ ਚੱਲ ਜੇ ਹੁਣ ਤੂੰ ਕਹਿ ਦੇ ਭਾਈ,
ਤੇ ਬਾਕੀ ਭਾਈ ਅਸੀਂ ਸੋਲਾਂ ਫੁੱਟਾ ਵੀ ਦੇਖਿਆ ਏ, ਜੇ ਸਾਡਾ ਭਾਅ ਸਿਰ ਵਿਕ ਗਿਆ ਤਾਂ ਅਸੀਂ ਸੋਲਾਂ ਫੁੱਟਾ ਲਿਆਉਣਾ, ਨਹੀਂ ਘਰ ਖੜਾ ਤਾਂ ਹੈਗਾ ਹੀ ਆ ਕਿ ਨਹੀਂ।
ਅਸੀਂ ਵੇਚ ਕੇ ਫਿਰ ਨਾ ਖੜਾ ਤਾਂ ਹੈਗਾ ਹੀ ਆ ਫਿਰ।
ਟਰਾਲਾ ਭਾਈ ਤੁਸੀਂ ਦੇਖ ਲਓ, ਇਹ ਚੌਦਾਂ ਸਤਾਰਾਂ ਟਰਾਲਾ ਏ, ਪੰਜ ਤਿੰਨ ਫੁੱਟਾ ਬਿੱਟ ਲੱਗਿਆ ਵਾ ਬਾਈ, ਜਾਲੀ ਲੱਗੀ ਵੀ ਆ ਤੇ ਜੈਕ ਵੀ ਤੁਹਾਨੂੰ ਦਿਖਾ ਦਿੰਦੇ ਬਾਈ, ਇਹਦੇ ਹੇਠ double ਜੈਕ ਲੱਗਿਆ ਪਿਆ ਬਾਈ।
ਜਾਲੀ ਲੱਗੀ ਹੋਈ, double ਜੈਕ। ਆ ਮੂਹਰੇ ਘੋੜੀ ਬਹੁਤ ਲੰਬੀ ਆ, ਘੋੜੀ ਬਹੁਤ ਲੰਬੀ ਆ।
ਘੋੜੀ ਘੋੜੀ ਲੰਬੀ ਵੀ ਆ, ਡਿਜ਼ਾਈਨ ਕਰਨਾ।
ਹਾਂ, ਬਾਕੀ ਆਹ ਤੁਸੀਂ ਗਾਡਰ ਗੁੱਡਰ ਜਿਹਾ ਦੇਖ ਸਕਦੇ ਬਾਈ, ਇਹ ਵੀ ਵਧੀਆ ਲੱਗਿਆ ਪਿਆ ਇਹ।
ਇਹ ਗਾਰਡਰ ਨਹੀਂ, ਚੈਨਰੇ ਲੱਗੇ ਆ ਬੜੇ।
ਆਹ ਆਹ ਅੰਕਲ ਗਾਡਰ ਹੁੰਦਾ ਕਿਆ ਹੁਣ?
ਇਹ ਨਹੀਂ, ਇਹ ਚੈਨਰੀ ਹੈ ਜੀ, ਇਹ ਇੱਧਰ ਆਪਣੇ ਨਵੇਂ ਸ਼ਹਿਰ ਵੱਲ ਬਿਲਗੇ ਵੱਲ ਆ, ਇਹੀ ਚਾਸੀ ਕਹਿੰਦੇ ਇਹਨੂੰ, ਚਾਸੀ ਉਹ ਲਾਉਣੇ ਆ ਜੀ।
ਹੂੰ ਛਿਆਸੀ। ਹਾਂ, ਤੇ ਬਾਕੀ ਜਿਹੜਾ ਹਿੱਸਾ ਬਾਈ ਉਹ ਰੇਲ ਵਾਲਾ ਏ।
ਗੋਲ ਹਿੱਸਾ।
ਹਾਂ, ਜੈਕ ਨਵੇਂ ਮੈਂ ਦੇਖ ਲਏ।
ਜੈਕ ਨਵੇਂ, ਜੈਕ ਨਵੇਂ, ਸਲਿੱਪਾਂ ਲੱਗੀਆਂ ਪਈਆਂ ਜੀ, ਉਹ ਦੇਖੋ
ਬਾਕੀ ਪੇਂਟ ਕੁਆਲਿਟੀ ਬਾਈ ਤੁਸੀਂ ਦੇਖ ਸਕਦੇ ਆ, ਸਾਰਾ ਕੁਝ ਜੋ ਵੀ ਹੈ ਟੂਕੇ ਦਾ ਪੇਂਟ ਆ।
ਟੋਕੇ ਦਾ ਪੇਂਟ ਆ,
ਬਾਕੀ ਬੰਟੀ ਬਾਈ ਨੰਬਰ
ਚੁਰਾਨਵੇਂ ਛੇ ਬਵੰਜਾ ਇਕਿਆਸੀ ਡਬਲ ਜ਼ੀਰੋ ਪੰਜ।
ਚੁਰਾਨਵੇਂ ਛੇ ਬਵੰਜਾ ਇਕਿਆਸੀ ਡਬਲ ਜ਼ੀਰੋ ਪੰਜ। ਜੇ ਬਾਈ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਬੰਟੀ ਬਾਈ ਨੂੰ ਫੋਨ ਪਰ ਗੱਲ ਕਰਿਓ, ਜੋ ਵੀ ਰੇਟ ਹੈ ਜੋ ਵੀ ਹੈ ਸਾਰਾ ਕੁਝ ਬੰਟੀ ਬਾਈ ਫੋਨ ਪਰ ਹੀ
ਬੈੱਡ ਬਹੁਤ ਜ਼ਬਰਦਸਤ, ਸਾਰਾ ਕੁਝ ਕਰਦੀ ਆ,
ਕੋਈ ਚੱਕਰ ਨਹੀਂ,
ਦੱਸੂਗਾ, ਠੀਕ ਨਹੀਂ ਬਾਈ? ਹਾਂ, ਬਾਕੀ ਜਿਹਦੇ ਕਰਮਾਂ 'ਚ ਹੋਇਆ ਬਾਈ ਉਹਨੇ ਲੈ ਜਾਣਾ
ਬੈੱਡ ਬਹੁਤ ਜ਼ਬਰਦਸਤ।
ਉਹਨੇ ਲੈ ਜਾਣਾ। ਟਰੈਕਟਰ ਨੂੰ ਦੇਖੋ, ਉਦੋਂ ਦਾ ਵੀਡੀਓ ਪਾਈ, ਟਰੈਕਟਰ ਨੂੰ ਦੋ ਦਿਨ ਚ ਸੌਦਾ ਕਰ ਲਿਆ ਬੰਦਾ।
ਕਿ ਨਹੀਂ? ਹਾਂ, ਟਰੈਕਟਰ। ਹਾਂ, ਤੇ ਇੱਕ ਮਸ਼ੀਨ ਆ ਬਾਈ, ਉਹ ਥੋੜੀ ਢਕੀ ਪਈ ਆ, ਕਾਹਦੇ ਵਾਲੀ ਬੰਟੀ?
ਹਾਂ ਵੀਰੇ, ਮਸ਼ੀਨ ਇਹ ਵੀਰੇ ਕਣਕ ਵਾਲੀ ਮਸ਼ੀਨ ਆ, ਰੂਟਾਵੀਟਰ ਵਾਲੀ, ਠੀਕ ਆ।
ਅੱਛਾ,
ਸਵੈਨ ਦੀ ਮਸ਼ੀਨ ਆ, ਕੰਪਨੀ ਦੀ ਨਾਲ ਦੀ,
ਕੰਪਨੀ ਨਾ
ਅੰਕਲ ਨੇ ਲੱਤ ਦੀ ਜਾਂ ਨਵੀਂ
ਠੀਕ ਆ। ਲੱਤੀ ਦੀ ਸੀ ਨਾਲ, ਜਦ ਦੀ ਉੱਕਣੀ ਬਸ ਇੱਕ ਸੀਜ਼ਨ ਲੱਗ ਘੰਟਾ ਕੀ ਪਈ, ਇਹ ਵੀ ਸੱਤ ਫੁੱਟ।
ਉਹ ਖੜੀ ਕਿੰਨੇ ਫੁੱਟੀ ਹੈ? ਸੱਤ ਫੁੱਟੀ ਆ ਮਸ਼ੀਨ, ਰੂਟਾਵੀਟਰ ਪਰ ਰੱਖ ਹੁੰਦੀ ਸਵੈਨ ਕੰਪਨੀ।
ਸੱਤ ਫੁੱਟੀ, ਸੱਤ ਬਹੁਤ ਤੇ ਚੱਲਿਆ ਇਹਦੇ ਪਰ ਕੰਮ, ਅੰਕਲ ਪਾਉਂਦਾ ਹੁੰਦਾ ਤਾਂ ਹੁਣ ਚੱਲ ਪਿਆ ਕੰਮ ਦੂਆ ਸੁਪਰ ਸੀਡਰਾਂ ਦਾ।
ਵਾਹ। ਬਾਕੀ ਭਾਈ ਹੁਣ ਮੰਡੀਆਂ ਦਾ ਸੀਜ਼ਨ ਚੱਲ ਪੈਣਾ, ਫਿਰ ਬੰਟੀ ਬਾਈ ਨੇ ਸਾਨੂੰ ਮਿਲਣਾ ਹੈ ਨਹੀਂ।
ਹਾਂ, ਚੱਲ ਜਾਣਾ ਫਿਰ,
ਇਹ ਤਾਂ ਊਂ ਵੀ ਕਿਤੇ ਹੀ ਮਿਲਦਾ ਯਾਰ ਘਰਾਂ, ਜਦ ਮੈਂ ਨਿਆਣੇ ਛੱਡਣ ਆਉਂਦਾ, ਬੰਟੀ ਕਿੱਥੇ ਸਰਦਾਰ ਕਹਿੰਦੇ ਵੀ ਉਹ ਤਾਂ ਗਿਆ ਵਾ ਅੱਜ ਕੁਦਰਤੀ ਵਿਆਹ ਕਰਕੇ ਨੂੰ ਉਰੇ ਘਰਾਂ ਡਿਊਟੀ ਲਾਈ ਵੀ ਆ।
ਹਾਂ, ਸਾਜਰੇ ਅੱਜ ਡਿਊਟੀ ਪਿੰਡ 'ਚ ਲਾਤੀ ਹੈ।
ਹਾਂ, ਭੈਣ ਵੀ ਗਈਆਂ ਹੋਈਆਂ ਉੱਧਰ ਪ੍ਰੋਗਰਾਮ ਤੇ, ਇਹ ਬਿਠਾ ਲਿਆ ਵਾ ਉਰੇ ਮੰਮੀ ਦੀ ਰਾਖੀ।
ਹਾਂ ਅੰਕਲ, ਆਪਾਂ ਨੇ ਹੁਣ ਇੱਕ ਕੰਮ ਕਰਨਾ ਹੈ, ਇਹਦੇ ਟਾਇਰ ਪਵਾ ਕੇ ਲਿਆਉਣੇ ਬੰਟੀ ਦੇ ਟਰੈਕਟਰ ਦੇ, ਆਪਾਂ ਨੇ ਕਰਨੇ ਜਾ ਕੇ।
ਹਾਂਜੀ, ਉਹ ਮੈਂ ਕਹਿੰਦਾ ਇਹਨੂੰ ਬਾਹਰ ਬੜੇ ਹੀ ਦਵਾ ਦਈਏ, ਇਹਨੂੰ ਦਵਾ ਦਈਏ ਛੱਤੀ ਤੀਹ।
ਹੈਂ ਲੈ
ਹਾਂ ਹਾਂ,
ਦੇਖ ਲੈ ਹੁਣ ਤਾਂ।
ਲੈ ਇਹਨੂੰ ਟਾਇਰ ਪੈ ਜਵੇ ਅੰਕਲ।
ਨਹੀਂ ਇਹਦੀ ਹੋਰ ਆ, ਸਾਲ ਪਰ ਜਾਵੇ ਮੈਨੇਜਰ ਨਾਲ ਮੈਂ ਹੁਣ ਚਲੋ ਚਾਹੇ ਅਸੀਂ ਵੀ ਚੱਲਦੇ ਆ, ਬਸ ਦੇਖ ਲੈ ਹਜੇ ਰੇਟ 'ਚ ਘੱਟ ਹੋਣਾ, ਬੈਠੇ ਹੀ ਰਹਿ ਜੂਗੇ।
ਹਾਂ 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 ਹਾਂ
ਨੌ ਲੱਖ ਦਾ ਨਵਾਂ ਕਰਕੇ ਆਏ ਆ, ਪੰਜ ਲੱਖ ਦੇ ਜਾਂ ਸਾਢੇ ਚਾਰ ਪੰਜ ਲੱਖ ਚਲੇ ਗਿਆ ਬਸ।
ਹਾਂ, ਨਹੀਂ ਨਵਾਂ ਨੌ ਦਾ ਕਰੂਗਾ ਦਊਂਗਾ।
ਛੱਤੀ ਤੀਹ ਯਾਰ ਤੂੰ ਗੱਲ ਜਾ ਕੇ ਆਇਆ ਸੀ
ਆ ਲੈ ਅੰਕਲ, ਜੇ ਟਾਇਰ ਪਵਾ ਉਹ ਉਹ ਦੱਸ।
ਹੁਣ ਬਾਈ ਗੱਲ ਸੁਣ ਲਓ, ਕੱਲ ਨੂੰ
ਸਪੈਸ਼ਲ ਐਡੀਸ਼ਨ ਸਾਢੇ ਨੌ
ਹਾਂ,
ਹੈ ਅੱਜ ਇਹ ਕਹਿੰਦਾ ਜਾਣਾ ਤਾਂ ਖੰਨੇ ਮੰਡੀ, ਹੁਣ ਕਹਿੰਦਾ
ਮੰਗਦਾ।
ਅੱਛਾ,
ਮੈਂ ਹੁਣ ਨਹੀਂ ਜਾਣਾ, ਤੈਨੂੰ ਕੱਲ ਨੂੰ ਜੋੜਾ ਗਿਆ ਦਾ ਇੱਥੇ ਹੀ ਕੱਢ ਕੇ ਦੇ ਦੇਣਾ ਟੌਪ।
ਇੱਕ ਇੱਕ ਪੈਸੇ ਨਹੀਂ ਹੈਗੇ, ਇੱਕ ਕਹਿ ਦੇਣੇ, ਇੱਕ ਇੱਕ ਬਹੁਤ,
ਦੋ ਲਿਆਉਣੇ ਆ, ਦੋ ਮੈਂ ਦੋ ਲਿਆ,
ਜੋੜਾ ਦਵਾਣਾ ਹੈ ਬੰਟੀ,
ਇੱਕ ਬਹੁਤ।
ਮੈਂ ਆਪੇ ਦੇ ਦੂੰਗਾ ਪੈਸੇ, ਤੂੰ ਬਿਆਨ ਲਿਆ।
ਉਹ ਨਹੀਂ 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 ਯਾਰ,
ਜੋੜਾ ਕਹਿ ਰਿਹਾ ਦਵਾਣਾ। ਨਹੀਂ ਅੰਕਲ, ਚੱਲ ਜੇ ਟਰੈਕਟਰ ਨਹੀਂ ਆਪਾਂ ਨੇ ਲੈਣਾ, ਉਹ ਟਾਇਰ ਤਾਂ ਪਵਾ ਲਿਆਉਂਗਾ।
ਟਾਇਰ ਪਵਾ ਲੈਂਗੇ, ਟਾਇਰ ਤਾਂ
ਹਾਂ, ਹੈਗਾ ਆਪਣਾ ਉੱਥੇ ਬੰਦਾ। ਮੈਂ ਤਾਂ ਐਂ ਕਹਿੰਦਾ ਜਿੱਕਣਾ ਵੀ ਇਹ ਲੋਕ ਨਵਾਂ ਟਰੈਕਟਰ ਲੈਂਦੇ ਆ, ਉਹ ਚੌਕੜੇ ਹੀ ਧਰਾ ਦਿੰਦੇ ਜਿਹੜੇ ਬੜੇ ਪਵਾ ਲੈਂਦੇ, ਜੇ ਆਪਾਂ ਨੂੰ ਉਹੋ ਜਿਹੇ ਵੀ ਭਾਸਰ ਮਿਲ ਜਵੇ ਕਿ ਨਹੀਂ?
ਹੈਗੇ, ਮਿਲ ਜਾਣੇ ਮਿਲ ਜਾਣੇ ਮਿਲ ਜਾਣੇ ਮਿਲ ਜਾਣੇ।
ਚੌਦਾਂ ਲਿਆਉਣੇ।
ਆਪਣੇ ਆ ਵੀ ਰੇਟ ਫਿਰ ਘੱਟ ਹੋ ਜਾਣੇ।
ਇਹ ਹੁਣ ਤੇਰੇ ਵਾਲੇ ਟਰੈਕਟਰ ਵਾਂਗੂ ਬਹੁਤ ਸੋਹਣੇ ਭਾਅ 'ਚ ਚਲੇ ਜਾਣੇ ਇਹ ਟਰੈਕਟਰ ਟਾਇਰ ਇਹ।
ਹਾਂ ਹਾਂ
ਹੂੰ
ਹਾਂ, ਜਿੰਨੇ ਇਹ ਘੱਟ ਜਣੇ ਫੇਰ ਕੋਈ ਫਾਇਦਾ, ਹੁਣ ਬਹੁਤ
ਬੰਟੀ, ਜੇ ਜ਼ਿਆਦਾ ਕੱਸ ਕੇ
ਫੇਰ ਫਿਰ ਤਾਂ ਜ਼ੀਰੋ ਜਾ
ਘੱਟ ਪੈਸੇ ਪੈਣੇ ਉਹ ਫੇਰ ਨਹੀਂ ਯਾਰ, ਹੁਣ
ਫੇਰ ਤਾਂ ਸਮਝ ਲੈ ਦੋ ਦੋ ਹਜ਼ਾਰ ਦਾ ਟਾਇਰ ਰੱਖ ਹੁੰਦਾ।
ਯਾਰ ਉਹ ਸਾਲਾ ਅਸੀਂ ਦੂਏ ਦੇਖ ਲੈ ਐਮ ਆਰ ਐਫ ਦੇ ਜਿਹੜੇ ਜਦ ਦੂਏ ਤੇ ਲਾਏ ਤੇ ਨੇਤਰ ਨੇ ਲੈ ਲਏ ਤੇ
ਹੈਗਾ,
ਹੂੰ ਹੁਣ ਤੁਸੀਂ ਐਂ
ਉਹਨਾਂ ਦੋ ਰੁਪਏ ਉਹਨੂੰ ਪੈਟਰੋ ਪਾਏ ਹੋਏ ਆ।
ਹੁਣ ਚਲੇ ਜਾਣੇ ਆਪਣੇ ਚੰਗੇ ਰੇਟ 'ਚ ਚੱਲਣਾ ਬੰਦਾ ਬਹੁਤ ਉਹ ਆ।
ਹਾਂ, ਹੁਣ ਆਏ ਨਾ ਉਹ ਫਿਰ ਉਹ ਵੀ ਕਹਿੰਦੇ ਵੀ ਜੇ ਜ਼ਿਆਦਾ ਘਸ ਜਵੇ ਨਾ ਵੀ ਸਾਡੇ ਕਿਸੇ ਕੰਮ ਦਾ ਨਹੀਂ ਹੈਗਾ।
ਹਾਂ ਹਾਂ ਆ ਆ ਥੋੜਾ ਜਿਹਾ ਜ਼ਿਆਦਾ, ਉਹ ਦੇਖੋ ਕਿੰਨਾ ਪਿਆ ਜੇ, ਕਿ ਉੱਪਰਲੇ ਪਜੋਰ ਪੈਂਦਾ।
ਹੂੰ ਹੂੰ
ਹੁਣ ਚਾਰੇ ਟਾਇਰੇ ਚੰਗੇ ਭੋਜ ਵਿਕ ਜਾਣੇ, ਬੰਦਾ ਠੀਕ ਆ ਵਿਚਾਰਾ ਉਹ, ਉਹਨੇ ਥੱਲਣੀ ਹੋਣੀ, ਆਪਾਂ ਪਵਾ ਲਿਆਉਣੇ ਟਾਇਰ।
ਕੱਢ ਦੇਣਾ ਵਾ ਬੰਟੀ।
ਹਾਂ ਟਰਾਲਾ ਵਿਕ ਜਵੇ ਬਸ, ਜਿੱਦਣ ਸੋਲਾਂ ਫੁੱਟ ਦਾ ਟਰਾਲਾ ਲੈਣਾ ਉਹਦੇ ਪਵਾ ਲਿਆਉਣੇ।
ਹੂੰ
ਬਾਟੀ ਮੈਂ ਕਿਹੜੀ ਵੇਚਣੀ ਹੈ?
ਬੰਟੀ ਨੇ ਗੇੜਾ ਨਹੀਂ ਪੈਣ ਦੇਣਾ।
ਮੈਂ ਇੱਛਾ ਬਥੇਰੀਆਂ।
ਬਸ ਮੈਂ ਸਾਰੀ ਵੇਚਣੀ ਹੈਗੀ ਆ ਬਾਈ।
ਨਹੀਂ ਨਹੀਂ, ਪਹਿਲਾਂ ਟਰਾਲਾ ਲੈਣਾ ਫਿਰਦਾ ਤਾਂ ਹੌਲੀ, ਟਰੈਕਟਰ ਵਿਕਿਆ ਤਾਂ ਦੋ ਵੀਹ ਦਾ।
ਹਾਂ ਹਾਂ ਹਾਂ, ਪਰ ਗਲਤੀ ਆ ਹੋ ਗਈ
ਇਹ ਕਹਿੰਦਾ ਵੀ ਕੋਈ ਨਹੀਂ ਪੰਡਤ ਜੀ, ਇੱਕ ਮੱਝ ਕਰ ਦੇਂਗੇ, ਤੂੰ ਟਰਾਲਾ ਸਿਰੇ ਦੇ ਹੀ ਲੈ ਲੈ ਫੇਰ।
ਬਾਟੀ ਅੰਕਲ, ਸਾਡੇ ਗਲਤੀ ਇੱਕ ਹੋ ਗਈ।
ਹਾਂ
ਜੇ ਕਿਤੇ ਉਦੋਂ ਤੂੰ ਚਲੇ ਜਾਂਦਾ ਤਾਂ ਸੋਲਾਂ ਫੁੱਟ ਹੀ ਹਕਾ ਲਿਆਉਣਾ ਤਾਂ,
ਉਹ ਹੱਕ
ਹਾਂ ਤੈ ਲਿਆਉਣਾ ਤਾਂ।
ਜੇ ਆਪਾਂ ਉਦੋਂ ਚਲੇ ਜਾਂਦੇ। ਹੁਣ ਅਸੀਂ ਹੈ ਤੇ ਨਿਆਣੂ ਨਾਲ।
ਨਾ ਮੈਨੂੰ ਇਹਨੇ ਕਿਹਾ, ਕਹਿੰਦਾ ਵੀ ਪੰਡਤ ਜੀ ਚੰਗਾ ਟਰਾਲਾ ਮਿਲ ਜਵੇ, ਚਾਹੇ ਮੈਂ ਇੱਕ ਅੱਧੀ ਮੈਂਸ ਵੇਚ ਦੂੰ, ਉਹ ਤਾਂ ਪਤਾ ਵੀ ਲੱਖ ਰੁਪਈਆ ਉਧਰ ਤੇ ਦੋ ਇਹ।
ਨਹੀਂ ਟਰਾਲਾ ਤਾਂ ਇਹ ਵੀ ਚੰਗਾ ਏ, ਟਰਾਲਾ ਰੂਹ ਲੱਗਦੀ ਦੇਖ ਕੇ ਕਿ ਨਹੀਂ?
ਨਹੀਂ ਟਰਾਲਾ ਦੇਖੋ, ਇਹ ਸੁਣ ਤੂੰ, ਇਹ ਜਿਹੜਾ
ਮੈਂ ਕਿਹੜੇ ਹੁਣ ਵਾਲੀ ਸੌਖੀ ਆਉਂਦੀ, ਮੈਂ ਬਹੁਤ ਮਹਿੰਗੀ ਆ ਬਾਈ।
ਬਾਟੀ ਕਿਆ ਰੇਟ ਚੱਲਦਾ ਬਈ ਡੰਗਰਾਂ ਦਾ?
ਟਰਾਲਾ ਨਾ, ਇਹ ਜ਼ਿਮੀਂਦਾਰਾਂ ਖਾਤਰ ਦਾ ਵਧੀਆ, ਜ਼ਿਮੀਂਦਾਰਾਂ ਖਾਤਰ ਵਧੀਆ ਇਹ।
ਆ ਲੈ ਤੈਨੂੰ ਮੈਂ ਦਿਖਾ ਦਿੰਦਾ ਯਾਰ,
ਹੂੰ
ਉਹ ਇਹ ਜਿਹੜਾ ਇਹਨੇ ਕੰਮ ਕਰਨਾ ਉੱਥੇ ਅਠਾਰਾਂ ਫੁੱਟ ਹੀ ਚੱਲਣਾ।
ਹੂੰ ਹੈ ਬੰਟੀ, ਹੁਣ
ਅਸੀਂ ਤਾਂ ਮੰਡੀ ਚ ਲਾਏ ਆ ਚੱਕਰ।
ਆ ਲੈ ਆ ਦੇਖ ਆ ਮਾੜਾ ਆ ਲੈ, ਕਿਆ ਕਹੂੰਗਾ ਤੂੰ ਇਹਨੂੰ?
ਡੰਗਰਾਂ ਰੇਟ ਮਾੜਾ ਹੀ ਚੱਲਦਾ। ਹਾਂ, ਇਹ ਕਿੰਨੇ ਦੀ ਆਈ ਹੈ?
ਜਾਖਲ ਤੇ ਆਈ ਹੈ, ਜਾਖਲ ਤੇ।
ਇਹ ਕਿਹੜੀ ਨਸਲ ਆ ਬਾਈ?
ਮੋਰਾ
ਮੋਹਰਾ
ਬਾਹਰ ਦੀ ਚੋਟੀ ਆ,
ਪਹਿਲੜਾ
ਪਹਿਲੜ।
ਪਾਇਲਟ ਕੱਟੀ ਆ।
ਬਿਮਾਰ ਹੋ ਗਈ ਜੀ, ਦੋ ਦਿਨ ਬੁਖਾਰ ਨੇ ਨਾ ਥੋੜੀ ਝੱਸਤੀ, ਪਰ ਹੁਣ ਵੀ ਦਸ ਕਿਲੋ ਦੁੱਧ ਹੈ।
ਹਾਂ ਅੱਛਾ, ਕਿਆ ਸਿਸਟਮ ਹੈ ਇਹਦਾ?
ਮੈਂ ਕਿੰਨੇ ਦੀ ਆਈ ਤੀ ਮਤਲਬ?
ਨੱਬੇ ਦੀ
ਨੱਬੇ।
ਮੋਹਰਾ
ਆ ਹੁਣੀ ਲੈ ਕੇ ਆਇਆ ਹਲੇ, ਅੱਜ
ਹੂੰ
ਨਾ ਨਾ ਠੀਕ ਹੈ ਬਾਈ, ਡੰਗਰਾਂ ਦਾ ਰੇਟ ਬਹੁਤ ਹੈ।
ਪੰਜਵਾਂ ਛੇਵਾਂ ਦਿਨ ਇਹਨੂੰ ਆਈ।
ਬਹੁਤ ਡੰਗਰਾਂ ਦਾ ਰੇਟ ਉਹਨਾਂ ਦਾ ਜਿਹੜੀ ਨਸਲ ਆ।
ਡੰਗਰਾਂ ਰੇਟ ਬਹੁਤ ਹੈ ਨਸਲ।
ਜਿਹੜੇ ਊਂ ਆਮ ਹੈ।
ਹਾਂ ਨਸਲ ਦਾ ਉਹ।
ਹੁਣ ਆਹ ਨਸਲ ਨੂੰ ਕਿਆ ਕਰਨਾ, ਉਹ ਪਿੰਡ ਤੇ ਲਈ ਤੀ।
ਹਾਂ
ਕਿਹੜੀ
ਆਹਾ ਆਹ ਬੈਠੀ ਹੈ, ਸਾਲ ਹੋ ਗਿਆ ਸੂਈ ਨੂੰ।
ਆ ਮੈਂ ਸਰ? ਹਾਂ ਅੰਕਲ ਹੈ ਵਧੀਆ,
ਤੂੰ ਹੁਣ ਵੀ ਕਹੂੰਗਾ ਵੀ ਤਿੰਨ ਮਹੀਨੇ ਸੂਈ ਵਿਚਾਰ ਦੀ।
ਦੁੱਧ ਪੂਰਾ
ਅੱਛਾ ਜੀ।
ਆ ਬੱਚਾ ਬੈਠਾ, ਦੁੱਧ ਵੀ ਅੱਠ ਨੌ ਕਿਲੋ ਆ, ਗੱਭਣ ਚਾਰ ਮਹੀਨੇ ਦੀ ਹੈ।
ਆ ਬੈਠਾ ਰੇ। ਫੇਰ ਤਾਂ ਅੰਕਲ ਮਾੜੀ ਨਹੀਂ ਹੈਗੀ।
ਉਹ ਭਾਈ ਬੰਟੀ ਦਾ ਸੂਤ ਆ ਕੰਮ ਇਹ ਤਾਂ ਲਿਆਈ ਜਾਂਦਾ, ਮੈਂ ਅਸਾਂ ਕਿਤੇ ਗੋਹਾ ਚੱਕਦਾ।
ਕੋਈ ਨਾ।
ਅੱਜ ਤਾਂ ਵਿਆਹ ਕਰਕੇ ਘਰ ਆਇਆ, ਕਿਆ ਪਤਾ ਅੱਜ ਕਦੀ ਹੋ ਜਾਣੇ, ਪੌੜੀ ਨੂੰ ਪਤਾ।
ਇਹਦਾ ਪੂਰੀ ਨੂੰ ਪਤਾ ਹੈ।
ਹਾਂ ਸਾਰਾ ਕੰਮ ਵਿਚਾਰਾ ਮੇਰੇ ਮੰਗਣੋਂ ਸਾਂਭਦਾ।
ਬਾਟੀ ਲਾਣੇਦਾਰੀ ਕਰਨੀ ਸੌਖੀ ਕੇ
ਹਾਂ ਸਵੇਰੇ ਤੜਕੇ ਉੱਠ ਕੇ ਲੱਗਿਆ ਹੁੰਦਾ ਇਹਨਾਂ ਕੋਲ, ਮਾਰਦਾ ਗੱਲਾਂ ਇਹ।
ਉਹ ਮਾੜਾ ਮੋਟਾ ਹੀ ਕਰਾਉਂਦਾ, ਮਾੜਾ ਮੋਟਾ ਹੀ।
ਡੰਗਰ ਚੌਂਦਾ ਹੈਗੇ ਮੈਂ।
ਨਹੀਂ ਮਾੜਾ ਮੋਟਾ ਕਰਾਉਂਦਾ, ਜਾਣੀ ਚਲੇ ਜਾਂਦਾ ਸਾਜਰੀ।
ਹਾਂ ਸਾਰੇ ਚਵਾਈ ਦੇ ਆ।
ਇਹਦਾ ਤਾਂ ਕੁਦਰਤੀ ਮਿਲ ਗਿਆ ਅੱਜ।
ਅੰਕਲ ਲਾਣੇਦਾਰ ਕਿਆ ਕਰੇ ਕਰਦਾ ਫਿਰ?
ਹਾਂਜੀ ਹਾਂ ਉਹ ਤਾਂ
ਲਾਣੇਦਾਰ ਘੁੰਮਣ ਪਰੇ ਹੁੰਦਾ, ਕੋਈ ਚੀਜ਼ ਘਾਟ ਗਈ ਲਿਆਉਣੀ ਕਰਦਾ ਕਿ ਨਹੀਂ?
ਤੇ ਉਹਨੂੰ ਫਿਕਰ ਨਹੀਂ ਪੂਰੀ ਨੂੰ ਕਿਹੜੇ ਫਿਕਰ ਹੈ ਜੀ ਇਹ ਨਾ।
ਫਿਕਰ ਪਤਾ ਕਿੰਨਾ ਤੈਨੂੰ ਪਤਾ, ਨਾਲੇ ਟੈਨਸ਼ਨ ਹੋ ਜਾਂਦੀ ਆ।
ਹਾਂ
ਇਹ ਤਾਂ ਹੈ।
ਹੋ
ਚੱਲੀਏ ਹੁਣ।
ਆ ਉਦੋਂ ਦੋ ਲੱਖ ਕਹਿੰਦੇ ਤੇ ਦੋ ਲੱਖ ਤੇ ਟਰਾਲਾ ਲੈਣਾ, ਦੇਖ ਲੈ ਕਿੱਥੇ ਚਲੇਗੀ ਸੂਈ ਦਾ।
ਫੇਰ ਉਹਨਾਂ ਦਾ ਨਹੀਂ ਪਤਾ।
ਅੱਜ ਜਦ ਆਪਾਂ ਕਹਿੰਦੇ ਨਹੀਂ ਦੋ ਲੱਖ ਰੁਪਏ ਦਾ ਆਉਂਦੇ ਕੁਛ ਨਹੀਂ ਅੱਜ ਕੱਲ।
ਹੂੰ ਇਹ ਤਾਂ ਹੈ, ਜੇ ਚੀਜ਼ ਲੈਣੀ ਹੁੰਦੀ ਬਾਈ ਫੇਰ ਪਤਾ ਲੱਗਦਾ।
ਜਾਂ ਚੀਜ਼ ਲੈਣੀ ਆ ਫੇਰ ਪਾਈ ਗਏ ਮੈਂ ਦੇ ਪੈਸੇ ਵੀ ਵਿੱਚ।
ਹਾਂ ਲੈ ਭਾਈ ਆ ਖੜਾ ਟਰਾਲਾ, ਜਿਹਨੇ ਬਾਈ ਲੈਣਾ ਹੋਇਆ ਆਪ ਕੇ ਆਪਣੀ ਤਸੱਲੀ ਕਰ ਲਿਓ।
ਟਰਾਲਾ ਵਧੀਆ ਯਾਰ,
ਆ ਮੇਰਾ ਵੀਰ ਬਣ ਕੇ ਉਹੀ ਫੋਨ ਕਰਿਓ ਆਪਾਂ ਦਾਇਰੇ ਜੇ ਵਾਲਾ ਹੀ।
ਹਾਂ ਹਾਂ, ਜਿਹਨੇ ਲੈਣਾ ਏ
ਹਾਂ ਬਾ ਹੁਣ ਵੀ ਫੋਨ ਆਈ ਜਾਂਦਾ ਟਰੈਕਟਰ ਨੂੰ ਬਾਹਰ ਤੇ, ਹੁਣ ਵੀ ਫੋਨ ਆਈ ਜਾਂਦੇ।
ਟਰੈਕਟਰ ਵੀ ਭਾਈ ਚੀਜ਼
ਟਰੈਕਟਰ ਦੇ।
ਹਾਂ ਭਾਈ ਟਰੈਕਟਰ ਦੇਖ ਲਿਓ, ਆ ਵੀਲ ਬੁਲ ਦੇਖਾ ਨਾ ਪਾਏ ਵੇ ਪਿੱਛੇ।
ਬਾਈ ਟਰਾਲਾ ਹੁਣ ਇਹ ਚੌਵੀ ਚ ਬਣਿਆ ਪਿਆ ਏ।
ਬਾਈ ਆਮਨੇ ਨੇ ਵੀਡੀਓ ਪਾਈ ਤੀ, ਸਾਡੇ ਤਾਂ ਜਿੰਨੇ ਵੀ ਕਮੈਂਟ ਆ ਹੁਣ ਪੜ੍ਹ ਕੇ ਦੇਖ ਲਓ, ਸਾਰੇ ਹੀ ਕਹਿੰਦੇ ਆ ਵੀ ਵੇਚੋ ਨਾ ਟਰੈਕਟਰ ਨੂੰ।
ਹਾਂ ਹਾਂ ਵੀਲ ਬੂਲ ਹਾਂ ਨਹੀਂ ਕਿਆ ਕਹਿੰਦੇ
ਦੱਸ ਕਹਿੰਦੇ ਚੀਜ਼ ਤੁਹਾਡੀ, ਕਹਿੰਦੇ ਬਾਈ ਰੱਖਣ ਵਾਲੀ ਚੀਜ਼ ਆ ਜੱਗੇ।
ਪੰਜ ਸੌ ਪਝੱਤਰ।
ਪਾ ਦੇਖ ਲੈ ਤੇਰੇ ਸਾਹਮਣੇ ਕਮੈਂਟ ਪੜ੍ਹ ਲੈ, ਜਿੰਨੇ ਵੀ ਵੀਰਾਂ ਦੇ ਕਮੈਂਟ ਆ ਕਹਿੰਦੇ ਵੇਚੋ ਨਾ ਯਾਰ ਵੀ।
ਪਰ ਫਰਕ ਪਤਾ ਕਿਆ ਬਾਈ ਵੀਰ, ਵੀ ਮੋਡੀਫਾਈ ਕਰਾਉਣ ਤੋਂ ਬਾਅਦ ਮੈਂ ਬੜਾ ਟਰੈਕਟਰ ਵੀ ਉਹਨਾਂ ਕਿਤੇ ਲਿਖਾਂਦਾ ਏ।
ਹਾਂ ਹਾਂ ਇਹ
ਚੱਕਰ ਆ ਇਹ, ਹੁਣ ਛੋਟੇ ਟਰਾਲੇ ਨੂੰ ਇਹ ਵਾਰਾ ਨਹੀਂ ਖਾਂਦਾ, ਚੱਕਰ ਤਾਂ ਵੇਚਣਾ ਏ, ਐਡਾ ਕੋਈ ਹੈ ਨਹੀਂ।
ਛੋਟੇ
ਅੰਕਲ ਜੌਂਡੀਅਰ ਨੂੰ ਕਹੀ ਜਾਂਦੇ ਜੌਂਡੀਅਰ ਨਹੀਂ ਵੇਚਣਾ,
ਲੈ ਜਾਣ ਦੀ ਯਾਰ ਬਾਈ ਚੀਜ਼ ਆ, ਪਤਾ ਕਿੰਨਾ ਪੈਸਾ ਲੱਗਿਆ ਉਹਦੇ ਪਰ।
ਹੁਣ ਇਹ ਵੀ ਨਹੀਂ ਪਤਾ, ਹਟ ਜਾ ਤੂੰ।
ਆਣੇ ਤੇ ਕੰਮ ਉਹੀ ਕੱਢਦਾ ਏ।
ਨਾ ਨਾ
ਮੇਰੀ ਸੁਣ ਲੈ ਗੱਲ, ਜਿੱਦਣ ਸਾਡਾ ਦਿਮਾਗ ਖਬਰੇ ਉਦੋਂ ਵੀ ਜੌਂਡੀਅਰ ਆਉਣਾ।
ਹਾਂ
ਦੇਖ ਉਹ ਜੌਂਡੀਅਰ ਤੇ ਹੋਰ ਗੱਲ ਆ, ਲੋਕ ਤਾਂ ਕਹਿੰਦੇ ਨੇ ਜੌਂਡੀਅਰ ਵੇਚ ਦੋ ਜੀ ਆਇਆ ਫਲਾਣਾ, ਜਿੰਨੇ ਦਾ ਲਿਆਂਦਾ ਉਹਨੇ ਤਾਂ ਕੱਢੀ ਬੈਠਾ।
ਹਾਂ
ਸੱਚੀ ਗੱਲ ਹੈ।
ਸਰਦਾਰ ਜੀ ਐਸ ਹੁਣੇ ਹੁਣ ਮੇਰੀ ਕਾਪੀ ਦੱਸਦੀ ਆ ਵੀ ਇੰਨੇ ਪਲਾਓ ਫੇਰੇ ਆ, I T I ਅੱਧੀ ਖੱਲ ਕੇ ਸਿੱਟਦੀ, ਹੁਣ ਫੇਰ ਜਾਣਾ।
ਨਹੀਂ ਅੰਕਲ ਖਰਚਾ ਤਾਂ ਉਹਦਾ ਵੀ ਮਹਿੰਦਰਾ ਜਿੰਨਾ ਹੀ ਹੈ ਕਿ ਨਹੀਂ?
ਹਾਂ ਇਹ ਤਾਂ ਜ਼ੋਰ ਆ, ਮਹਿੰਦਰਾ ਸਾਲਾ ਗੇੜਾ ਵੀ ਨਹੀਂ ਦੇ ਸਕਦਾ ਉਹ
ਹਾਂ ਜ਼ੋਰ ਹੈ। ਹਾਂ
ਅੱਜ ਪੰਡਤ ਨੇ ਪੰਡਤ ਨੇ ਫੋਨ ਲੈ ਲਿਆ ਬੜਾ, ਹਟ ਜਾ।
ਜਗ੍ਹਾ 'ਚ, ਮਹਿੰਦਰਾ ਆਪਣੇ ਕੰਮ 'ਚ
ਇਹਦਾ ਕਰਦਿਆਂ ਦਾ ਇਹ
ਹਾਂ, ਆ ਛੋਟਾ ਰੱਖਦਾ, ਕਹਿੰਦਾ ਹੁਣ ਆਹੀ ਚੱਕੇ ਕੰਮ ਆਪਣੇ।
ਬਾਟੀ ਦੇ ਕਹਾਣੇ ਕਹਿੰਦਾ ਸਾਲੀ ਵੜਕ ਨਹੀਂ ਹੈਗੀ ਟਰੈਕਟਰ ਦੀ, ਟਰੈਕਟਰ ਵਧੀਆ ਏ।
ਫੜਕ ਤਾਂ ਫੇਰ ਹੈਗੀ ਛੱਤੀ ਤੀਹ ਦੀ, ਚਲੋ ਚੱਲੀਏ ਆ ਜਾ ਅੱਜੇ ਚਲੋ ਬਾਟੀ ਚੱਲੀਏ।
ਚੱਲ ਬਾਟੀ ਜਾ ਕੇ ਆਉਂਦੇ ਕਿਹਨੇ ਜਾਸੀ ਜੀ।
ਚੱਲੂਗੇ ਕਿਤੇ
ਚੱਲਦੇ ਅੰਕਲ, ਦੋ ਕੁ ਦਿਨ ਖੜ ਜਾ।
ਅੱਛਾ ਬਾ ਠੀਕ ਆ, ਜੇ ਫੇਰ ਆ ਜਾਓ ਚੱਲੀਏ, ਆ ਜਾਓ ਆ ਜਾਓ।
ਰੁਕ ਜਾ, ਇੱਕ ਅੱਧਾ ਦਿਨ ਰੁਕ ਜਾ, ਪਹਿਲਾਂ ਵਿਆਹ ਖਾ ਲਈਏ ਹੁਣ ਪ੍ਰਧਾਨ ਕਰਨੀ ਵਿਆਹ, ਉਹ ਦਿਨ ਖਾਓ ਪਨੀਰ ਖਾਓ।